ਇਹ ਜਿਹੜਾ ਅੰਦਰ ਜਦੋਂ ਕਾਮ ਵਾਸ਼ਨਾ ਦੀ ਪੂਰਤੀ ਨਾ ਹੋਈ, ਅੰਦਰ ਕ੍ਰੋਧ ਦੱਬਿਆ ਗਿਆ, ਉਹਦੇ ਤੋਂ ਅੱਜ ਸਾਰੀ ਦੁਨੀਆ ਰੋਗੀ ਹੈ। ਕਿਉਂ? ਕਿਉਂਕਿ ਕਾਮ ਨੂੰ ਵਧਾਉਣ ਵਾਸਤੇ ਦੁਨੀਆ ਨੇ 100% ਸਾਧਨ ਕਰ ਲਏ ਨੇ। ਹੁਣ ਇੱਕ ਚੀਜ਼ ਨੂੰ ਅਸੀਂ ਕਿਸੇ ਪਾਣੀ ਦੇ ਥੱਲੇ ਅੱਗ ਬਾਲੀ ਜਾ ਰਹੇ ਹਾਂ ਤੇ ਉੱਪਰ ਉਹਦੇ ਢੱਕਣ ਦੇ ਕੇ ਦੱਬਨੇ ਆ ਵੀ ਡੁੱਲੇ ਨਾ, ਉਬਲੇ ਨਾ, ਇਹ ਕਿਵੇਂ ਹੋ ਸਕਦਾ ਹੈ? ਬੜੀਆਂ ਸਿੱਖਿਆਵਾਂ ਨੇ, ਬੜਾ ਕੁਝ। ਉੱਪਰੋਂ ਢੱਕਣ ਦੇ ਰਹੇ ਹਾਂ, ਥੱਲੇ ਅੱਗ ਬਾਲ ਰਹੇ ਹਾਂ, ਕਿਵੇਂ ਮਿਟੇਗਾ? ਕਾਮ ਦੇ ਅਰਥ ਕੀ ਨੇ? ਕਾਮ ਦੇ ਥੱਲੇ ਅਸੀਂ ਭਾਂਬੜ ਬਾਲੇ ਹੋਏ ਨੇ। ਨਾ ਸਾਡੇ ਪਹਿਰਾਵੇ ਠੀਕ, ਨਾ ਸਾਡਾ ਖਾਣਾ ਪੀਣਾ ਠੀਕ, ਨਾ ਸਾਡਾ ਵੇਖਣਾ ਠੀਕ, ਸਾਡੇ ਟੈਲੀਵਿਜ਼ਨਾਂ ਦੇ ਵਿੱਚ ਕੀ ਚੱਲਦਾ ਹੈ। ਇੱਕ ਪਾਸੇ ਅੱਗ ਬਾਲੀ ਜਾਂਦੇ ਹਾਂ, ਸਵੇਰੇ ਉੱਠ ਕੇ ਕਹਿੰਦੇ ਆ ਪੁੱਤਰ ਵੇਖੀਂ ਪੱਗ ਦਾ ਧਿਆਨ ਰੱਖੀਂ। ਪੱਗ ਦਾ ਧਿਆਨ ਕਿੱਥੋਂ ਰਹੇਗਾ? ਇੱਕ ਪਾਸੇ ਕਹਿੰਦੇ ਆ ਸਾਡਾ ਸੱਭਿਆਚਾਰ, ਸਾਡਾ ਧਰਮ, ਸਾਡਾ ਉਹ, ਤੇ ਗੁਰਦੁਆਰੇ ਆਨੰਦ ਕਾਰਜ ਦੀ ਡਾਇਰੀ ਤੇ ਬਾਅਦ ਵਿੱਚ ਲਿਖਾਉਂਦੇ ਆ ਵੀ ਪੁੱਤਰ ਦਾ ਵਿਆਹ ਕਰਨਾ, ਗਾਉਣ ਵਾਲੀ ਨੂੰ ਪਹਿਲਾਂ ਲਿਖਾ ਕੇ ਆਉਂਦੇ ਆ। ਫਿਰ ਕਹਿੰਦੇ ਆ ਜੀ ਸੱਭਿਆਚਾਰ ਰਵੇ ਜੀ, ਧਰਮ ਰਹਿਣਾ ਕਿੱਥੋਂ ਹੈ? ਮਹਾਰਾਜ ਹੁਣੇ ਬਚਨ ਕਰਦੇ ਨੇ ਆਸਾ ਦੀ ਵਾਰ ਵਿੱਚ ਕਿ ਬੀਜੈ ਬਿਖ ਮੰਗੈ ਅੰਮ੍ਰਿਤ, ਵੇਖੋ ਇਹੋ ਨਿਆਉ। ਮਨੁੱਖ ਦਾ ਕਾਮ ਤਾਂ ਵਧਿਆ ਕਿਉਂਕਿ ਉਹਨੇ ਇਹਦੇ ਥੱਲੇ ਅੱਗ ਦਿੱਤੀ ਏ, ਤੇ ਜਦੋਂ ਇਹਦੀ ਪੂਰਤੀ ਨਹੀਂ ਹੋਈ ਉਦੋਂ ਸਮਾਜ ਵਿੱਚ ਅਪਰਾਧ ਵੀ ਵਧਿਆ, ਤੇ ਜਦੋਂ ਇਹਦੀ ਪੂਰਤੀ ਨਹੀਂ ਹੋਈ ਤੇ ਮਨੁੱਖ ਮਾਨਸਿਕ ਤੌਰ ਤੇ ਰੋਗੀ ਵੀ ਹੋਇਆ, ਸਰੀਰਕ ਤੌਰ ਤੇ ਰੋਗੀ ਵੀ ਹੋਇਆ। ਇਹਦਾ ਇਹ ਕਾਰਨ। ਦੂਸਰਾ, ਉਹ ਰੋਗ ਅੰਦਰ ਕ੍ਰੋਧ ਦੱਬਿਆ ਜਾਂਦਾ ਹੈ। ਤੇ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਇਹਦਾ ਨਾਂ ਲੈਂਦੇ ਨੇ। ਜਦੋਂ ਉਹਨਾਂ ਨੂੰ ਕਿਸੇ ਪੁੱਛਿਆ ਕਿ ਮੇਰਾ ਮਨ ਨਹੀਂ ਟਿਕਦਾ, ਤੇ ਮਹਾਰਾਜ ਇਹਦਾ ਜਵਾਬ ਦਿੰਦੇ ਆਪਣੀ ਬਾਣੀ ਵਿੱਚ। ਸਾਡਾ ਸਾਰਿਆਂ ਦਾ ਸਵਾਲ ਹੈ ਨਾ, ਪਾਠ ਕਰਨੇ ਆ ਤੇ ਮਨ ਨਹੀਂ ਟਿਕਦਾ, ਰਿਪੀਟਿੰਗ ਹੋ ਰਹੀ ਵਿਚਾਰਾਂ ਦੀ, ਖਿਆਲਾਂ ਦੀ, ਉਹੀ ਸੋਚੀ ਜਾ ਰਿਹਾ। ਗੁਰੂ ਗ੍ਰੰਥ ਸਾਹਿਬ ਜੀ, ਗੁਰੂ ਤੇਗ ਬਹਾਦਰ ਸਾਹਿਬ ਨੇ ਕਿਹਾ ਇਹਦਾ ਕਾਰਨ ਕੀ ਹੈ, ਤੇਰਾ ਮਨ ਕਿਉਂ ਨਹੀਂ ਟਿਕਦਾ? ਸਾਧੋ ਯਹ ਮਨ ਗਹਿਓ ਨਾ ਜਾਈ। ਹੇ ਗੁਰਮੁਖੋ, ਹੇ ਸਾਧੂਓ, ਇਹ ਮਨ ਇਸ ਤਰ੍ਹਾਂ ਨਹੀਂ ਜੇ ਟਿਕਣਾ। ਕਿਉਂ? ਮਹਾਰਾਜ ਦਾ ਕਾਰਨ ਕੀ ਹੈ? ਕਾਰਨ ਦੱਸਿਆ, ਕਹਿੰਦੇ ਚੰਚਲ ਤ੍ਰਿਸ਼ਨਾ ਸੰਗ ਬਸਤ ਹੈ, ਜਾਂ ਤੇ ਥਿਰ ਨਾ ਰਹਾਈ। ਇਹ ਵਸਦਾ ਹੀ ਤ੍ਰਿਸ਼ਨਾ ਦੇ ਨਾਲ ਏ, ਇਹਦੇ ਅੰਦਰ ਲੋਭ ਦੇ ਭਾਂਬੜ ਮੱਚਦੇ ਨੇ ਪਏ।
ਤੇ ਅੱਜ ਦਾ ਇਹ ਸਰਵੇਖਣ ਦੱਸਦਾ ਹੈ ਕਿ ਸਭ ਤੋਂ ਜ਼ਿਆਦਾ ਬੱਚੇ ਰੋਗੀ ਨੇ, ਬੱਚੇ ਰੋਗੀ ਨੇ, ਮਾਨਸਿਕ ਰੋਗੀ। ਕਿਉਂ ਨੇ? ਕਿਉਂਕਿ ਉਮਰ ਅਜੇ 5 ਸਾਲ ਵੀ ਨਹੀਂ ਹੁੰਦੀ ਤੇ ਇੰਟਰਨੈਟ ਤੇ ਵੇਖ ਕੇ ਵੱਡੀਆਂ ਵੱਡੀਆਂ ਕੋਠੀਆਂ ਤੇ ਵੱਡੀਆਂ ਗੱਡੀਆਂ, ਤੇ ਉਦੋਂ ਹੀ ਅੰਦਰ ਭਾਂਬੜ ਬਣਨ ਲੱਗ ਪੈਂਦੇ ਨੇ, ਮੈਨੂੰ ਆਹ ਮਿਲੇ, ਮੈਨੂੰ ਆਹ ਮਿਲ ਜਾਏ। ਉਹਨੇ ਸਾੜ ਕੇ ਸੁਆਹ ਕਰਨਾ ਉਦੋਂ। ਮਹਾਰਾਜ ਕਹਿੰਦੇ, ਚੰਚਲ ਤ੍ਰਿਸ਼ਨਾ ਸੰਗ ਬਸਤ ਹੈ, ਜਾਂ ਤੇ ਥਿਰ ਨਾ ਰਹਾਈ। ਗੁਰੂ ਕੇ ਸਿੱਖਾ, ਜਿਹੜਾ ਤੂੰ ਸਵਾਲ ਕਰਨਾ ਹੈ, ਮੈਂ ਪਾਠ ਕਰਨਾ ਤੇ ਮਨ ਨਹੀਂ ਟਿਕਦਾ, ਆਪਣੇ ਖਾਨੇ ਨੂੰ ਫੋਲ ਕੇ ਵੇਖ ਅੰਦਰ ਤ੍ਰਿਸ਼ਨਾ ਕਿੰਨੀ ਕੁ ਏ। ਜਿੰਨਾ ਚਿਰ ਤ੍ਰਿਸ਼ਨਾ ਨਾ ਘਟੀ, ਓਨਾ ਚਿਰ ਮਨ ਨਹੀਂ ਟਿਕਣਾ। ਸਾਧੂ ਯਹ ਮਨ ਗਇਓ ਨਾ ਜਾਈ, ਚੰਚਲ ਤ੍ਰਿਸ਼ਨਾ ਸੰਗ ਬਸਤ ਹੈ, ਜਾਂ ਤੇ ਥਿਰ ਨਾ ਰਹਾਈ। ਫਿਰ ਅੱਗੇ ਇੱਕ ਹੋਰ ਬਚਨ ਕਿਹਾ, ਕਠਿਨ ਕ੍ਰੋਧ ਘਟ ਹੀ ਕੇ ਭੀਤਰ। ਕਠਿਨ ਕ੍ਰੋਧ, ਇੱਕ ਸਰਲ ਕ੍ਰੋਧ ਹੁੰਦਾ ਹੈ, ਕਿਸੇ ਨੇ ਬੁਰਾ ਬੋਲਿਆ, ਅੱਗੋਂ ਬੋਲ ਦਿੱਤਾ, ਨਿਕਲ ਗਿਆ। ਕਠਿਨ ਕ੍ਰੋਧ ਹੁੰਦਾ ਹੈ, ਜੋ ਸੋਚਿਆ ਸੀ ਉਸ ਤਰ੍ਹਾਂ ਨਹੀਂ ਹੋਇਆ, ਗੁੱਸੇ ਦੇ ਤੱਤ ਅੰਦਰ ਦੱਬੇ ਗਏ, ਉਹਨੂੰ ਕੱਢਿਆ ਨਹੀਂ ਜਾ ਸਕਦਾ। ਉਹੀ ਸਟ੍ਰੈਸ ਹੈ, ਉਹੀ ਡਿਪਰੈਸ਼ਨ ਹੈ, ਸਾਰਾ ਕੁਝ ਉਹੀ। ਕਠਿਨ ਕ੍ਰੋਧ ਘਟ ਹੀ ਕੇ ਭੀਤਰ, ਜੇ ਸੁਧ ਸਭ ਬਿਸਰਾਈ। ਜਿੰਨੇ ਅੰਦਰਲੀ ਹੋਸ਼ ਹੀ ਗਵਾ ਦਿੱਤੀ ਸਾਰੀ, ਪਤਾ ਹੀ ਨਹੀਂ ਲੱਗਦਾ ਹੁਣ ਕਰਨਾ ਕੀ ਹੈ।